ਉਹਨਾਂ ਤਿੰਨ ਜਥੇਦਾਰਾਂ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ ਜਿਨ੍ਹਾਂ ਨੇ Ram Rahim ਨੂੰ ਕੁਝ ਸਾਲ ਪਹਿਲਾਂ ਮੁਆਫੀ ਦਿੱਤੀ ਸੀ। ਦਰਸ਼ਕਾਂ ਨੂੰ ਦੱਸ ਦਈਏ ਕਿ ਦੋ ਹਜ਼ਾਰ ਪੰਦਰਾਂ ਵਿੱਚ ਡੇਰਾ ਸਿਰਸਾ ਮੁਖੀ ਗੁਰਮੀਤ Ram Rahim ਨੂੰ ਸ਼੍ਰੀ akal takht sahib ਤੋਂ ਬਿਨਾਂ ਮੁਆਫੀ ਮੰਗਿਆਂ ਮੁਆਫ ਕਰਨ ਦੇ ਮਾਮਲੇ 'ਚ ਤਕਰੀਬਨ ਨੌਂ ਸਾਲ ਬਾਅਦ ਪਹਿਲੀ ਵਾਰ ਉਸ ਵੇਲੇ ਦੇ ਤਿੰਨ ਜਥੇਦਾਰਾਂ ਕੋਲੋਂ ਸਪਸ਼ਟੀਕਰਨ ਮੰਗੇ ਗਏ ਨੇ। ਸੁਖਬੀਰ ਸਿੰਘ ਬਾਦਲ ਤੇ ਹੋਰਾਂ ਅਕਾਲੀ ਆਗੂਆਂ ਦਾ ਮਾਮਲਾ ਵਿਚਾਰਦੇ ਹੋਏ akal takht ਦੇ ਜਥੇਦਾਰ giani ragvir singh ਵੱਲੋਂ ਡੇਰਾ ਮੁਖੀ ਨੂੰ ਮੁਆਫੀ ਦੇਣ ਦਾ ਮਾਮਲਾ ਵੀ ਵਿਚਾਰਿਆ ਜਾ ਰਿਹਾ ਹੈ। ਦੱਸ ਦਈਏ ਕਿ ਬਾਗੀ ਅਕਾਲੀ ਆਗੂਆਂ ਵੱਲੋਂ ਲਾਏ ਦੋਸ਼ਾਂ ਵਿੱਚੋਂ ਇੱਕ ਦੋਸ਼ ਇਹ ਵੀ ਸੀ ਕਿ ਅਕਾਲੀ ਸਰਕਾਰ ਵੇਲੇ ਸੁਖਬੀਰ ਸਿੰਘ ਬਾਦਲ ਨੇ ਆਪਣਾ ਪ੍ਰਭਾਵ ਵਰਤ ਕੇ ਸ਼੍ਰੀ akal takht ਤੋਂ ਡੇਰਾ ਸਿਰਸਾ ਦੇ ਮੁਖੀ ਨੂੰ ਮੁਆਫੀ ਦਵਾਈ ਸੀ ਅਤੇ ਸ਼੍ਰੀ akal takht ਦੇ ਜਥੇਦਾਰ ਵੱਲੋਂ ਜਿਹੜੇ ਤਿੰਨ ਜਥੇਦਾਰਾਂ ਤੋਂ ਸਪਸ਼ਟੀਕਰਨ ਮੰਗਿਆ ਗਿਆ, ਉਹਨਾਂ ਵਿੱਚ ਸ਼੍ਰੀ akal takht sahib ਦੇ ਸਾਬਕਾ ਜਥੇਦਾਰ giani gurbachan singh, ਤਖਤ ਸ਼੍ਰੀ ਦਮਦਮਾ ਸਾਹਿਬ ਦੇ ਤਤਕਾਲੀ ਜਥੇਦਾਰ giani gurmukh singh ਅਤੇ ਤਖਤ ਸ਼੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ giani iqabal singh ਸ਼ਾਮਲ ਨੇ। ਸ਼੍ਰੀ akal takht ਦੇ ਸਕੱਤਰੇਤ ਤੋਂ ਮਿਲੀ ਜਾਣਕਾਰੀ ਮੁਤਾਬਕ ਇਸ ਮਾਮਲੇ ਵਿੱਚ ਇਹਨਾਂ ਸਾਬਕਾ ਜਥੇਦਾਰਾਂ ਕੋਲੋਂ ਫਿਲਹਾਲ ਸਿਰਫ ਸਪਸ਼ਟੀਕਰਨ ਹੀ ਮੰਗਿਆ ਗਿਆ ਹੈ, ਉਹਨਾਂ ਨੂੰ ਤਲਬ ਨਹੀਂ ਕੀਤਾ ਗਿਆ। ਉਹਨਾਂ ਨੂੰ ਹੁਕਮ ਇਹ ਦਿੱਤਾ ਗਿਆ ਹੈ ਕਿ ਉਹ ਆਪਣਾ ਸਪਸ਼ਟੀਕਰਨ ਦੋ ਦਸੰਬਰ ਨੂੰ ਹੋਣ ਵਾਲੀ ਮੀਟਿੰਗ ਤੋਂ ਪਹਿਲਾਂ ਸ਼੍ਰੀ akal takht sahib ਵਿਖੇ ਸੌਂਪਣ। ਬਰਖਾਸਤ ਕੀਤੇ ਹੋਏ ਪੰਜ ਪਿਆਰਿਆਂ ਵਿੱਚ ਸ਼ਾਮਲ ਭਾਈ ਸਤਨਾਮ ਸਿੰਘ ਖੰਡਾ ਨੇ ਸ਼੍ਰੀ akal takht ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਦਰਸ਼ਕਾਂ ਨੂੰ ਦੱਸ ਦਈਏ ਕਿ ਡੇਰਾ ਸਰਸਾ ਮੁਖੀ ਜੋ ਕਿ ਬਲਾਤਕਾਰ ਤੇ ਕਤਲ ਦੇ ਮਾਮਲੇ ਵਿੱਚ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ ਹੈ, ਉਸ ਨੂੰ ਮੁਆਫੀ ਦਿੱਤੀ ਗਈ ਸੀ ਅਤੇ ਉਸ ਤੋਂ ਬਾਅਦ ਮਾਮਲਾ ਇੰਨਾ ਭਖਿਆ ਕਿ ਸਿੱਖ ਜਥੇਬੰਦੀਆਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਵੱਡੇ ਖੁਲਾਸੇ ਹੁੰਦੇ ਨਜ਼ਰ ਆਏ। ਹਾਲਾਂਕਿ ਕੁਝ ਅਕਾਲੀ ਆਗੂ ਜਿਹੜੇ ਉਸ ਵਕਤ ਸਰਕਾਰ 'ਚ ਮੌਜੂਦ ਸੀ, ਉਹੀ ਅਕਾਲੀ ਆਗੂਆਂ ਨੇ ਵੱਡੇ ਖੁਲਾਸੇ ਕੀਤੇ ਕਿ ਜਿਹੜਾ ਮੁਆਫੀ ਦਿੱਤੀ ਗਈ ਸੀਗੀ Ram Rahim ਨੂੰ, ਉਸ ਦੇ ਪਿੱਛੇ ਸੁਖਬੀਰ ਬਾਦਲ ਦਾ ਹੱਥ ਸੀ। ਤਾਂ ਸਿੱਧਾ ਭਾਂਡਾ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਭੰਨ ਦਿੱਤਾ ਹੈ, ਜਿਸ ਤੋਂ ਬਾਅਦ ਹੁਣ ਜਿਹੜਾ ਕਹਿ ਲਈਏ ਕਿ ਵਿਰੋਧੀ ਧੜੇ ਦੇ ਵਿੱਚ ਨੇ, ਜਿਹਦੇ ਵਿੱਚ ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਚੰਦੂ ਮਾਜਰਾ, ਸੁਖਦੇਵ ਸਿੰਘ ਢੀਂਡਸਾ ਸਮੇਤ ਹੋਰ ਬਹੁਤ ਸਾਰੇ ਅਕਾਲੀ ਟਕਸਾਲੀ ਆਗੂ ਨੇ, ਉਹਨਾਂ ਨੇ akal takht sahib ਵਿਖੇ ਇੱਕ ਪੱਤਰ ਦਿੱਤਾ ਸੀ ਕਿ ਉਸ ਵਕਤ ਅਕਾਲੀ ਸਰਕਾਰ ਕੋਲੋਂ ਆਹ ਗਲਤੀਆਂ ਹੋਈਆਂ, ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਹੋਈਆਂ। ਤਾਂ ਉਦੋਂ ਫਿਰ akal takht sahib ਦੇ ਜਥੇਦਾਰ ਨੇ ਸੁਖਬੀਰ ਬਾਦਲ ਨੂੰ ਤਲਬ ਕੀਤਾ, ਤਨਖਾਹੀਆ ਕਰਾਰ ਦਿੱਤਾ ਤੇ ਦੋ ਦਸੰਬਰ ਨੂੰ ਉਹਨਾਂ ਦੀ ਧਾਰਮਿਕ ਸਜ਼ਾ ਬਾਰੇ ਫੈਸਲਾ ਲਿਆ ਜਾਣਾ ਹੈ। ਪਰ ਉਸ ਤੋਂ ਪਹਿਲਾਂ ਹੀ ਵੱਡੇ ਖੁਲਾਸੇ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਮਾਮਲਾ ਇੱਕ ਨਹੀਂ ਸੀ, ਮਾਮਲਾ ਸੀ ਡੀਜੀਪੀ ਲਗਾਉਣ ਦਾ ਮਾਮਲਾ ਸੀ, ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀ ਮਾਮਲਿਆਂ ਦਾ, ਕਿ ਇਨਸਾਫ ਨਹੀਂ ਕੀਤਾ ਗਿਆ ਅਕਾਲੀ ਸਰਕਾਰ ਹੁੰਦਿਆਂ। ਮਾਮਲਾ ਸੀ ਕਿ Ram Rahim ਨੂੰ ਬਿਨਾਂ ਮੁਆਫੀ ਮੰਗੇ ਹੀ ਮੁਆਫੀ ਦੇ ਦਿੱਤੀ ਗਈ ਸੀ। ਤਾਂ ਇਹ ਤਮਾਮ ਮਾਮਲੇ ਸੀਗੇ, ਜਿਸ ਤੋਂ ਬਾਅਦ ਹੁਣ ਇੱਕ ਤੋਂ ਬਾਅਦ ਇੱਕ ਮਾਮਲਾ ਖੁੱਲ੍ਹਦਾ ਨਜ਼ਰ ਆ ਰਿਹਾ ਤੇ ਹੁਣ ਉਹਨਾਂ ਤਿੰਨ ਜਥੇਦਾਰਾਂ ਤੋਂ ਸਪਸ਼ਟੀਕਰਨ ਮੰਗਿਆ ਗਿਆ ਕਿ ਤੁਸੀਂ ਮੁਆਫੀ ਕਿਉਂ ਦਿੱਤੀ ਜਦੋਂ Ram Rahim ਨੇ ਮੁਆਫੀ ਹੀ ਨਹੀਂ ਮੰਗੀ। ਤਾਂ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਐਸਜੀਪੀਸੀ ਨੇ Ram Rahim ਨੂੰ ਮੁਆਫੀ ਦੇਣ ਵਾਲੇ ਮਾਮਲੇ ਦੇ ਵਿੱਚ ਨੱਬੇ ਲੱਖ ਰੁਪਈਆ ਇਸ਼ਤਿਹਾਰਾਂ ਤੇ ਖਰਚ ਕਰ ਦਿੱਤਾ ਕਿ ਅਸੀਂ Ram Rahim ਨੂੰ ਮੁਆਫੀ ਦੇ ਦਿੱਤੀ ਹੈ, ਮਤਲਬ akal takht sahib ਨੇ ਮੁਆਫ ਕਰ ਦਿੱਤਾ Ram Rahim ਨੂੰ। ਤਾਂ ਇਹ ਵੀ ਮਾਮਲਾ ਨਿਕਲ ਕੇ ਸਾਹਮਣੇ ਆਇਆ। ਉਸ ਤੋਂ ਬਾਅਦ ਇਹ ਖੁਲਾਸੇ ਹੋਏ ਕਿ ਵੋਟਾਂ ਦੀ ਖਾਤਰ ਇਹ ਸਭ ਕੁਝ ਕੀਤਾ ਗਿਆ ਹੈ। ਪਰ ਹੁਣ ਇੱਕ ਤੋਂ ਬਾਅਦ ਇੱਕ ਪਰਤਾਂ ਜਦੋਂ ਖੁੱਲ੍ਹਣ ਲੱਗੀਆਂ ਤਾਂ ਫਿਰ ਵੱਡੇ ਖੁਲਾਸੇ ਹੁੰਦੇ ਵੀ ਨਜ਼ਰ ਆਏ ਤੇ ਫਿਰ akal takht sahib ਦੇ ਜਥੇਦਾਰ ਨੂੰ ਇੱਕ ਤੋਂ ਬਾਅਦ ਇੱਕ ਫੈਸਲਾ ਲੈਣਾ ਪੈ ਰਿਹਾ ਹੈ ਕਿ ਆਖਰ ਜਿਹੜੇ ਸਿੱਖ ਪੰਥ ਨਾਲ ਜੁੜੇ ਹੋਏ ਲੋਕ ਨੇ ਜਾਂ ਕਹਿ ਲਈਏ ਕਿ ਪੰਥਕ ਆਗੂ ਨੇ ਜਾਂ ਪੰਜਾਬ ਦੇ ਲੋਕ ਨੇ, ਪੰਜਾਬੀ ਨੇ, ਉਹਨਾਂ ਦੇ ਮਨ ਦੇ ਵਿੱਚ ਜੋ ਨਫ਼ਰਤ ਦੀ ਭਾਵਨਾ ਪੈਦਾ ਹੋਈ ਸੀ ਅਕਾਲੀ ਦਲ ਪ੍ਰਤੀ, ਉਹ ਘਟਾਈ ਜਾ ਸਕੇ। ਕਿਉਂਕਿ ਹੁਣ ਜੇ ਇਹ ਫੈਸਲਾ ਲਿਆ ਗਿਆ ਕਿ ਉਹ ਜਥੇਦਾਰਾਂ ਤੋਂ ਸਪਸ਼ਟੀਕਰਨ ਮੰਗਿਆ ਗਿਆ ਹੈ, ਇਹ ਵੀ ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਸ਼ੰਕਾ ਸੀ ਕਿ Ram Rahim ਨੂੰ ਮੁਆਫੀ ਕਿਉਂ ਦਿੱਤੀ ਗਈ, ਜਿਹਦੇ ਉੱਤੇ ਕਤਲ ਦੇ, ਬਲਾਤਕਾਰ ਦੇ ਦੋਸ਼ ਨੇ, ਦੋਸ਼ ਨਹੀਂ ਬਲਕਿ ਦੋਸ਼ ਸਿੱਧ ਹੋ ਚੁੱਕੇ ਨੇ, ਉਸ ਨੂੰ ਸਜ਼ਾ ਹੋ ਚੁੱਕੀ ਹੈ, ਸੁਨਾਰੀਆ ਜੇਲ੍ਹ ਵਿੱਚ ਸਜ਼ਾ ਭੁਗਤ ਰਿਹਾ ਤੇ ਉਸ ਨੂੰ ਫਿਰ ਮੁਆਫੀ ਕਿਹੜੀ ਗੱਲੋਂ ਦਿੱਤੀ ਗਈ? ਵੱਡੇ ਸਵਾਲ ਜ਼ਰੂਰ ਸੀ, ਪਰ ਹੁਣ ਇਹਨਾਂ ਸਵਾਲਾਂ ਦੇ ਜਵਾਬ ਜਥੇਦਾਰ ਕੀ ਦੇਣਗੇ ਜਾ ਕੇ akal takht sahib ਤੇ, ਦੇਖਣਾ ਬਾਕੀ ਹੋਏਗਾ। ਦਿਓ ਇਜਾਜ਼ਤ, ਧੰਨਵਾਦ।